ਦੇ ਵਿੱਚ ਸੰਗਠਨ ਨੂੰ ਮਜ਼ਬੂਤ ਕਰਕੇ ਦੋ ਹਜ਼ਾਰ ਸਤਾਈ ਦੇ ਵਿੱਚ ਆਪਣੀ ਸਰਕਾਰ ਬਣਾਈਏ। ਇੰਨਾ ਕੁ ਮੈਂ ਬੇਨਤੀ ਕਰਦਾ ਰਹਿ ਲੈਣਾ। ਜੈ ਭੀਮ, ਜੈ ਭਾਰਤ।
ਧੰਨਵਾਦ ਜੀ ਰੂਪਲਾਲ ਧੀਰ ਜੀ, ਆਪਣਾ ਪ੍ਰੋਗਰਾਮ।
ਬਲਵਿੰਦਰ ਬਿੱਟੂ ਜੀ ਨੂੰ ਬੇਨਤੀ ਹੈ।
ਇੱਕ ਇੱਕ ਮਿੰਟ, ਹਰਨੇਕ ਸਿੰਘ ਵਾਲੀਆ ਜੀ ਇੱਥੇ ਸਟੇਜ ਦੇ ਕੋਲ ਆ, ਉਹਨਾਂ ਦੇ ਕੋਈ ਸਾਥੀ ਹੈਗੇ, ਉਹਨਾਂ ਨੂੰ ਇੱਥੇ ਆ ਕੇ ਮਿਲ ਸਕਦੇ ਆ। ਰੂਪਲਾਲ ਜੀ।
ਸਾਥੀ ਬਲਵਿੰਦਰ ਬਿੱਟੂ ਜੀ ਦੋ ਮਿੰਟ ਵਾਸਤੇ ਹਾਜ਼ਰੀ। ਇਹਨਾਂ ਤੋਂ ਬਾਅਦ ਪ੍ਰੇਮ ਲਤਾ ਜੀ, ਉਹ ਵੀ ਤਿਆਰ ਰਹਿਣਾ। ਉਹ ਪ੍ਰਿਆ ਬੰਗਾ ਜੀ ਬਿਲਕੁਲ ਤਿਆਰ ਬੈਠੇ ਸਾਰੇ। ਆਓ ਜੀ ਬਿੱਟੂ ਸਾਹਿਬ, ਅੱਜ ਥੋੜਾ ਦੱਸਿਓ ਭਾਈ।
ਸੋ ਬਹੁਜਨ ਸਮਾਜ ਦਾ ਠਾਠਾਂ ਮਾਰਦਾ ਇਕੱਠ, ਕਿਉਂਕਿ ਇੱਥੋਂ ਸਾਫ਼ ਪਤਾ ਲੱਗਦਾ ਹੈ ਕਿ ਸਰਦਾਰ ਅਵਤਾਰ ਸਿੰਘ ਰੇਖੀ ਸਾਹਿਬ ਜਿਨ੍ਹਾਂ ਨੇ ਬਹੁਤ ਮਿਹਨਤ ਕੀਤੀ ਆ, ਉਹਨਾਂ ਦੇ ਮਿਹਨਤ ਸਦਕਾ ਅੱਜ ਵੀਹ ਸੌ ਸਤਾਈ ਦਾ ਜਿਹੜਾ ਨੀਂਹ ਪੱਥਰ ਅੱਜ ਤੋਂ ਰੱਖ ਦਿੱਤਾ ਗਿਆ। ਕਾਂਸ਼ੀ ਰਾਮ ਦਾ ਮਿਸ਼ਨ ਪੁਕਾਰੇ, ਤਖਤ ਦਿੱਲੀ ਦਾ ਵਾਜਾ ਮਾਰੇ। ਆਪਣੀ ਜ਼ਿੰਦਗੀ ਦਾ ਇੱਕ ਇੱਕ ਪਲ ਮੈਂ ਕੌਮ ਦੇ ਲੇਖੇ ਲਾ ਚੱਲਿਆ ਹਾਂ। ਸਭ ਵੇਲਾ ਭੈਣ ਭਰਾਵੋ, ਮੈਂ ਆਪਣਾ ਫਰਜ਼ ਨਿਭਾ ਚੱਲਿਆ ਹਾਂ। ਸਾਂਭੋ ਵੇਲਾ ਭੈਣ ਭਰਾਵੋ, ਮੈਂ ਆਪਣਾ ਫਰਜ਼ ਨਿਭਾ ਚੱਲਿਆ ਹਾਂ। ਸੋ ਮੇਰਾ ਆਪਣਾ ਰਿਕਾਰਡ ਗੀਤ ਹੈ, ਕਾਂਸ਼ੀ ਰਾਮ ਨੇ ਦੁਬਾਰਾ ਨਹੀਂ ਆਉਣਾ, ਕਾਂਸ਼ੀ ਰਾਮ ਨੇ ਦੁਬਾਰਾ ਨਹੀਂ ਆਉਣਾ। ਹੁਣ ਤੁਸੀਂ ਸੋਚੋ ਕੀ ਕਰਨਾ, ਵਿਹੜੇ ਆਪਣੇ ਚ ਰੱਖਣੀ ਗੁਲਾਮੀ ਦਾ ਦਿੱਲੀ ਉੱਤੇ ਰਾਜ ਕਰਨਾ। ਕਾਂਸ਼ੀ ਰਾਮ ਨੇ ਦੁਬਾਰਾ ਨਹੀਂ ਆਉਣਾ, ਕਾਂਸ਼ੀ ਰਾਮ ਨੇ।